ਕੀ ਹਾਲ ਨੇ? ਪਹੁੰਚ ਗਏ ਸੀ ਚਾਈਨਾ, ਨਿੰਬੋ। ਠੰਡਾ ਮੌਸਮ ਹੋ ਰਿਹਾ ਬਹੁਤ। ਆ ਦੇਖੋ, ਪੈ ਗਈਆਂ ਗਲ 'ਚ ਠੰਡ ਵਾਸਤੇ। ਸੋ ਹੋਪ ਸਾਰੇ ਵਧੀਆ ਹੋਵੋਗੇ। ਅੱਜ ਤੁਹਾਨੂੰ ਦਿਖਾਉਂਦੇ ਹਾਂ ਟੋਚਨ, ਜਹਾਜ਼ 'ਚ ਟੋਚਨ ਆ ਆਪਣੇ, ਇੱਕ ਅੱਗੇ ਇੱਕ ਪਿੱਛੇ। ਜੇ ਜਹਾਜ਼ ਕੋਈ ਖਰਾਬ ਹੋ ਜਾਵੇ ਇਹਨੂੰ ਖਿੱਚਣ ਲਈ, ਤੇ ਜੇ ਕੋਈ ਜਹਾਜ਼ 'ਚ ਪ੍ਰੋਬਲਮ ਆ ਜਾਵੇ, ਬੰਦ ਹੋ ਜਾਵੇ ਜਹਾਜ਼, ਤਾਂ ਵੀ ਟੋਚਨ ਪਾਇਆ ਜਾਂਦਾ, ਜਾਂ ਕਿਸੇ ਹੋਰ ਜਹਾਜ਼ ਖਰਾਬ ਹੋ ਜਾਵੇ ਉਹਨੂੰ ਖਿੱਚਣ ਲਈ। ਸੋ ਪਿੱਛੇ ਵੀ ਆ ਇੱਕ, ਅੱਗੇ ਵੀ ਆ, ਤੁਹਾਨੂੰ ਅੱਗੇ ਦਿਖਾਉਂਦੇ ਆ। ਆ ਜਾਓ, ਪਹਿਲਾਂ ਅੱਗੇ ਦੇਖੀਏ।
ਹਾਂ।
ਇਹ ਆ ਆਪਣਾ ਫਾਰਵਰਡ ਸਟੋਰ, ਅੱਗੇ ਦਾ ਸਟੋਰ। ਸੋ ਆ ਜਾ ਰਹੇ ਆ ਆਪਾਂ ਨੀਚੇ ਸਟੋਰ 'ਚ। ਆ ਤੁਸੀਂ ਦੇਖ ਸਕਦੇ ਹੋ, ਸਟੋਰ ਆਪਣਾ ਬਹੁਤ ਵੱਡਾ ਹੈ। ਇਹ ਆ ਆਪਣਾ ਫਾਰਵਰਡ ਦਾ ਸਟੋਰ, ਤੁਸੀਂ ਦੇਖ ਸਕਦੇ ਹੋ। ਇਹਦੀ ਡਿਟੇਲ ਵੀਡੀਓ ਫੇਰ ਬਣਾਉਂਦੇ ਆ, ਪਹਿਲਾਂ ਤੁਹਾਨੂੰ ਦਿਖਾਉਂਦੇ ਆ ਟੋਚਨ। ਸੋ ਆ ਆ ਗਿਆ ਆਪਣਾ ਟੋਚਨ। ਆ ਹੈ ਆਪਣਾ ਟੋਚਨ। ਇਹ ਅੱਗੇ ਪਿਆ ਇੱਕ, ਇਦਾਂ ਹੀ ਪਿੱਛੇ ਪਿਆ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਮੋਟਾ ਹੈ। ਇਹਦੀ ਮੋਟਾ ਦੇਖ ਲਓ ਕਿੰਨਾ ਇਹ। ਸੋ ਇਹ ਟੋਚਨ ਯੂਜ਼ ਕਰਿਆ ਜਾਂਦਾ ਹੈ। ਇੱਥੋਂ ਇਹ ਕੱਢਦੇ ਆ ਆਪਾਂ ਉੱਪਰ, ਆ ਇਹਦਾ ਉੱਪਰ। ਸੋ ਇਹ ਆਪਾਂ ਆ ਗਏ ਪਿੱਛੇ, ਤੁਹਾਨੂੰ ਮੈਂ ਪਿੱਛੇ ਦੀ ਦਿਖਾਉਣਾ। ਆਹ ਦੇਖੋ, ਆਪਾਂ ਆ ਗਏ ਪਿੱਛੇ। ਆਹ ਹੈ ਆਪਣਾ ਪਿੱਛੇ ਵਾਲਾ ਸਟੋਰ। ਇੱਥੇ ਸਟੀਅਰਿੰਗ ਮੋਟਰਾਂ ਲੱਗੀਆਂ। ਇਹ ਆ ਪਿੱਛੇ ਵਾਲਾ ਸਟੋਰ, ਤੁਹਾਨੂੰ ਮੈਂ ਇਹਦੇ 'ਚ ਦਿਖਾਣਾ। ਇਹਦੇ ਵਿੱਚ ਵੀ ਪਈ ਆ ਆਪਣੀ ਇੱਕ ਟੋਚਨ ਦੀ ਲਾਈਨ, ਉਹ ਦਿਖਾਣਾ ਤੁਹਾਨੂੰ। ਆ ਜਾ ਰਹੇ ਹਾਂ ਆਪਾਂ ਥੱਲੇ। ਆ ਇਹ ਦੇਖੋ, ਸਟੋਰ ਦੇਖ ਲਓ ਕਿੱਡਾ ਵੱਡਾ।
Boss shift.
ਆਹ ਦੇਖੋ, ਇਹ ਦੇਖ ਸਕਦੇ ਹੋ ਕਿੱਡਾ ਵੱਡਾ ਸਟੋਰ ਆ।
ਤੇ ਆਹ ਪਈ ਆ ਆਪਣੀ ਟੋਚਨ ਲਾਈਨ ਪਿੱਛੇ, ਦੇਖੋ। ਇਹ ਆਪਣੀ ਟੋਚਨ ਲਾਈਨ ਤੁਸੀਂ ਦੇਖ ਸਕਦੇ ਹੋ, ਇਹ ਵੀ ਉਨੀ ਓ ਮੋਟੀ ਆ ਜਿੰਨੀ ਅੱਗੇ ਸੀ। ਸੋ ਇਹ ਆ ਟੋਚਨ, ਅੱਗੇ ਪਿੱਛੇ ਦੋਨੇ ਪਾਸੇ। ਸੋ ਇਹ ਆ ਭਰਾਵੋ ਟੋਚਨ। ਹੋਪ ਵੀਡੀਓ ਵਧੀਆ ਲੱਗੀ ਹੋਊਗੀ ਬਈ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।